ਹੋਣਾ ਹੈ।
ਸਾਲਾਨਾ ਆਗਮਨ ਪੁਰਬ ਗੁਰੂ ਰਵਿਦਾਸ ਮਹਾਰਾਜ ਜੀ ਦਾ ਪੂਰੇ ਸਟੇਟ ਲੈਵਲ ਤੇ, ਸੂਬਾ ਲੈਵਲ ਤੇ ਉਦਾਂ ਹੀ ਮਨਾਇਆ ਜਾਏਗਾ, ਜਿਵੇਂ ਐਤਕੀ 350 ਸਾਲਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਗਿਆ ਸੀ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਆਪ ਸਭ ਦਾ ਆਸ਼ੀਰਵਾਦ ਨਾਲ ਚਾਹੀਦਾ ਹੈ ਕਿ ਰਲ ਕੇ ਆਪਾਂ ਇਸੇ ਪ੍ਰਕਾਰ ਧਰਮ ਦੀ ਸੇਵਾ, ਸਮਾਜ ਦੀ ਸੇਵਾ ਕਰਦੇ ਰਹੀਏ। ਔਰ ਮੈਂ ਹੱਥ ਜੋੜ ਕੇ ਜਿੱਥੇ ਆਪ ਸਭਨਾਂ ਦਾ
ਸਿੰਘ ਜੀ ਪਾਲੀ, ਪ੍ਰਧਾਨ ਸ੍ਰੀ ਦੁੱਖ ਨਿਵਾਰਨ ਸਾਹਿਬ ਤੋਂ ਪਹੁੰਚੇ ਹਨ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਅਸੀਂ ਸ਼੍ਰੋਮਣੀ ਸ਼੍ਰੀ ਰਵਿਦਾਸ ਮੰਦਿਰ ਪ੍ਰਬੰਧਕ ਸਭਾ ਦੇ ਵੱਲੋਂ ਧੰਨਵਾਦ ਕਰਦੇ ਹਾਂ। ਅੱਜ ਦੀ ਸ਼ੋਭਾ ਯਾਤਰਾ ਦਾ ਆਗਾਜ਼ ਮੈਡਮ ਇੰਦਰਜੀਤ ਕੌਰ, ਮੇਅਰ ਨਗਰ ਨਿਗਮ ਲੁਧਿਆਣਾ ਜੀ ਨੇ ਕੀਤਾ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਅਸੀਂ ਸ਼੍ਰੋਮਣੀ ਸ਼੍ਰੀ
ਜੋ ਮੌਜੂਦਾ ਬਾਕੀ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਉੱਤੇ ਤੁਸੀਂ ਦੇਖ ਸਕਦੇ ਹੋ, ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਅੱਜ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਸੋ ਤੁਹਾਡੇ ਤੱਕ ਤਸਵੀਰਾਂ ਨੇ ਜੋ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ 24 ਲਾਈਵ ਚੈਨਲ ਤੋਂ।
ਵਾਹ ਜੀ ਮਹਾਰਾਜ, ਬਹੁਤ ਬਹੁਤ ਵਧਾਈਆਂ ਜੀ।
ਜੋ ਮੌਜੂਦਾ ਬਾਕੀ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਉੱਤੇ ਤੁਸੀਂ ਦੇਖ ਸਕਦੇ ਹੋ, ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਅੱਜ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਸੋ ਤੁਹਾਡੇ ਤੱਕ ਤਸਵੀਰਾਂ ਨੇ ਜੋ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ 24 ਲਾਈਵ ਚੈਨਲ ਤੋਂ।
ਵਾਹ ਜੀ ਮਹਾਰਾਜ, ਬਹੁਤ ਬਹੁਤ ਵਧਾਈਆਂ ਜੀ।
ਦੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਤੇ ਕਦੇ ਜਿਨ੍ਹਾਂ ਨੇ ਸਤਿਕਾਰ ਕਰਨਾ, ਮਾਣ ਕਰਨਾ, ਪਿਆਰ ਦੇਣਾ ਹੈ, ਉਹ ਤੁਹਾਨੂੰ ਮਿਲਦਾ ਜਾਣਾ ਹੈ। ਵਾਹ ਜੀ ਵਾਹ, ਬੜੇ ਖੂਬਸੂਰਤ ਸਜਾਏ ਨੇ ਇਹ ਊਠ, ਊਠਾਂ ਦੀ ਤਰ੍ਹਾਂ ਸਾਰੀ। ਸ਼੍ਰੀ ਜਿੰਦਰਪਾਲ ਦੜੌ ਜੀ, ਜਨਰਲ ਸਕੱਤਰ ਸ਼੍ਰੀ ਨਰਿੰਦਰ ਬਿੱਟੂ ਜੀ, ਸੀਨੀਅਰ ਮੀਤ ਪ੍ਰਧਾਨ ਡਾਕਟਰ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਸੁਰਿੰਦਰ ਕੌਰ ਜੀ, ਸਾਡੇ ਖੰਨਾ ਭਾਜੀ, ਜਿਨ੍ਹਾਂ ਨੇ ਇਹ ਸਾਰਾ ਅੱਜ ਮੀਡੀਆ ਕਵਰ ਕੀਤਾ ਹੋਇਆ ਹੈ, ਸਾਰਾ ਪਰਿਵਾਰ।
ਬਾਬਾ ਜੀ, ਇੱਧਰ ਹੋ ਜਾ।
ਵਾਹ ਜੀ ਵਾਹ, ਇਹ ਬੜਾ ਸੁੰਦਰ ਸਰੂਪ ਚੰਦਰਲੋਕ ਕਲੋਨੀ, ਇੰਦਰਾ ਕਲੋਨੀ ਦੀ ਸਮੂਹ ਸਾਧ ਸੰਗਤ ਦੇ ਵੱਲੋਂ ਹਰ ਸਾਲ ਕਾਂਸ਼ੀ ਕਿ ਗੁਰਾਂ ਲਾਏ ਨੇ ਕਾਂਸ਼ੀ ਦੇ ਵਿੱਚ ਡੇਰੇ, ਚਲੋ ਜੀ ਦੀਦਾਰ ਕਰੀਏ। ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ, ਮੰਚ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਬੜਾ ਪਿਆਰਾ ਕਿ ਗੁਰਾਂ ਲਾਏ ਨੇ ਕਾਂਸ਼ੀ ਦੇ ਵਿੱਚ ਡੇਰੇ, ਚਲੋ ਜੀ ਦੀਦਾਰ ਕਰੀਏ, ਕਿਉਂਕਿ ਮੇਰੇ ਸਤਿਗੁਰਾਂ ਦੇ ਅੱਜ ਸੂਰਤ ਸਰੂਪ ਸਜਾ ਕੇ। ਬੱਚਿਓ, ਅੱਗੇ ਹੁੰਦੇ ਜਾਓ।
ਵਾਹ ਜੀ ਵਾਹ, ਸਾਡੇ ਭੈਣ ਜੀ ਆਸ਼ਾ ਸਿਸਟਰ ਜੀ, ਮੈਂ ਬੇਨਤੀ ਕਰੂੰਗਾ ਆਸ਼ਾ ਭੈਣ ਜੀ ਨੂੰ ਉੱਥੇ ਪਹੁੰਚਦਾ ਕਰ ਦਿਓ ਜੀ ਸਰੋਪਾ। ਵਾਹ ਜੀ ਵਾਹ, ਇੰਦਰਪਾਲ ਕਾਲੜਾ ਸਾਹਿਬ ਸੀਨੀਅਰ ਐਡਵਾਈਜ਼ਰ, ਸੋ ਉਹ ਵੀ ਪਹੁੰਚੇ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਅਸਲ ਜੀ ਸਰੋਪਾ, ਟਰਾਲੀ ਰੋਕੋ ਜੀ ਭੈਣ ਜੀ ਦੀ। ਚਲੋ ਕੋਈ ਗੱਲ ਨਹੀਂ, ਉਹ ਤੁਹਾਡਾ ਸਰੋਪਾ ਸਾਡੇ ਕੋਲ ਪਿਆ ਜੀ। ਜੀ ਗੁਰਨਾਮ ਮੈਡੀਕਲ ਵਾਲੇ, ਜਿਨ੍ਹਾਂ ਦਾ ਬਿਲਕੁਲ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਥੱਲੇ ਮੈਡੀਕਲ ਹੈ, ਉਹਨਾਂ ਨੇ ਕਾਫੀ ਸਮਾਂ ਸੇਵਾ ਕੀਤੀ ਹੈ। ਨਾਲ ਨਾਲ ਕਪਲ ਦੇਵ ਜੀ, ਕੇਵਲ ਸਿੰਘ ਜੀ ਕਾਲਾ, ਇੰਦਰਪਾਲ ਸਿੰਘ ਕਾਲੜਾ, ਮਨਜੀਤ ਸਿੰਘ ਜੀ।
ਪ੍ਰਕਾਸ਼ ਦਿਹਾੜੇ ਦੀ ਔਰ ਜਿਹੜੀ ਅੱਜ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ। ਬਸਤੀ ਜੋਧੇਵਾਲ ਜਿਹੜੀ ਸ਼ਾਪ ਐਸੋਸੀਏਸ਼ਨ ਹੈ।
ਦੇ ਮੁੰਡੇ ਨੇ ਚੌੜੀਆਂ ਛਾਤੀਆਂ, ਮੁੱਛਾਂ ਖੁੱਲੀਆਂ, ਗਲੀਂ ਕੈਂਠੇ ਪਾਉਂਦੇ ਨੇ, ਜਦ ਫਿਰ ਖੜ ਜਾਂਦੇ। ਉੱਪਰ ਆਓ, ਸਟੇਜ ਦੇ ਉੱਪਰ ਤੁਹਾਡਾ ਸਨਮਾਨ ਕਰੀਏ। ਉੱਪਰ ਭਾਜੀ, ਉੱਪਰ ਬੁਲਾਓ ਗੁੱਡੀਆਂ ਨੂੰ। ਨਹੀਂ ਨਹੀਂ, ਬੁਲਾ ਲਓ, ਕੋਈ ਗੱਲ ਨਹੀਂ, ਕਿਉਂਕਿ ਜਿਹੜਾ ਇਹ ਸਨਮਾਨ ਹੈ, ਇਹ ਸਾਡੀਆਂ ਧੀਆਂ ਨੇ। ਮੰਗ ਕੇ ਨਹੀਂ ਖਾਣਾ, ਕੰਮ ਕਰਕੇ ਖਾ ਲੈਣਾ। ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਹੈ। ਕਹਿੰਦੇ ਨੇ ਕਿ ਯਾਰ ਡਰਾਈਵਰ ਗੱਡੀਆਂ ਵਾਲੇ, ਛੋਟੀਆਂ ਵਾਲੇ, ਵੱਡੀਆਂ ਵਾਲੇ, ਸੱਜਣ ਡਰਾਈਵਰ ਗੱਡੀਆਂ ਵਾਲੇ, ਛੋਟੀਆਂ ਵਾਲੇ। ਵਾਹ ਜੀ ਵਾਹ, ਮੈਂ ਐਮਐਲਏ ਸਾਹਿਬ
ਜੋ ਇਹਨਾਂ ਦਾ ਧੰਨਵਾਦ ਕਰਦਾ ਤੇ ਜਿੱਥੇ ਹੀ ਅਸੀਂ ਇਹਨਾਂ ਦੀ ਡਿਊਟੀ ਲਾਉਂਦੇ ਆ ਤੇ ਇਹ ਤਨਦੇਹੀ ਨਾਲ ਸਾਨੂੰ ਸਲਾਹ ਵੀ ਦਿੰਦੇ ਆ ਤੇ ਸਾਡੇ ਬਹੁਤ ਕੰਮ ਆਉਂਦੇ ਸਾਡੀ ਐਸੋਸੀਏਸ਼ਨ ਦੇ। ਮੈਂ ਧੰਨਵਾਦ ਕਰਦਾ ਫਿਰ ਤੋਂ ਸ਼੍ਰੀ ਨੰਦ ਕਿਸ਼ੋਰ ਜੀ ਦਾ।
ਗੱਲ ਨਹੀਂ, ਸਮੁੱਚੇ ਭਾਈਚਾਰੇ ਦੀ ਗੱਲ ਕੀਤੀ ਗਈ ਹੈ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਇਹ ਸੰਗਤਾਂ ਦੇ ਸਵਾਗਤ ਲਈ, ਸਨਮਾਨ ਲਈ ਇੱਕ ਵਿਸ਼ੇਸ਼ ਤੌਰ ਤੇ ਮੰਚ ਤਿਆਰ ਕਰਦੇ। ਔਰ ਮੈਂ ਆਪਣੇ ਵੱਲੋਂ ਜਿੱਥੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸਨਮਾਨ ਦੇ ਨਾਲ ਧੰਨਵਾਦ ਵੀ ਕਰਦਾ। ਬਹੁਤ ਬਹੁਤ ਧੰਨਵਾਦ ਸਾਡੇ ਹਨੀ ਮਰਵਾ।
ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਕਿਉਂਕਿ ਨਾ ਇਹ ਸਾਰਾ ਮੇਰਾ ਆਪਣਾ ਪਰਿਵਾਰ ਹੈ, ਕਲਾਕਾਰ ਵੀ ਨੇ ਔਰ ਨਾਲ ਨਾਲ ਇਹ ਸਾਰੇ ਮੇਰੇ ਭਰਾ ਵੀ ਲੱਗਦੇ ਨੇ, ਸੋ ਮੇਰੇ ਕੌਮ ਦੇ ਹੀਰੇ ਵੀ ਨੇ। ਬਹੁਤ ਬਹੁਤ ਧੰਨਵਾਦ ਜੀ ਸਰਜੀਤ ਸਹੋਤਾ, ਸਾਜਨ ਭਾਜੀ, ਸਾਰਿਆਂ ਦਾ ਹੀ, ਕਮਲ ਭਾਜੀ, ਨਾਲ ਨਾਲ ਬਹੁਤ ਸੋਹਣੀ ਕਾਂਸ਼ੀ। ਕਿਆ ਬਾਤ ਹੈ, ਮੇਰੇ ਸਤਿਗੁਰਾਂ ਦਾ ਸਰੂਪ ਸਵੈਮ ਕਾਂਸ਼ੀ ਸ਼ਹਿਰ ਅੱਜ ਸਾਡੇ ਦਰਸ਼ਨਾਂ ਵਾਸਤੇ ਮੇਰੇ ਸਤਿਗੁਰਾਂ ਨੇ ਆਪ ਸਭ ਦੇ ਰੂਬਰੂ ਕੀਤਾ ਹੈ। ਮਹੱਲਾ ਅਟਲ ਨਗਰ ਦੀ, ਜਿਨ੍ਹਾਂ ਦੇ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਬੀਬੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਭੈਣਾਂ ਸਭ ਤੋਂ ਵੱਧ, ਬੱਚੇ ਸਭ ਤੋਂ ਵੱਧ ਸਹਿਯੋਗ ਕਰਦੇ ਨੇ। ਮਹੱਲਾ ਸੰਜੀਵ ਗੰਗੜ ਸਾਹਿਬ, ਚੰਦੜ ਸਾਹਿਬ, ਸੰਜੀਵ ਚੰਦੜ ਜੀ, ਸਾਡੇ ਰਿੰਕੂ ਭਾਜੀ, ਕਾਲਾ ਭਾਜੀ, ਸਾਡੇ ਕਿਆਸ ਫਰਨੀਚਰ ਤੋਂ ਸਾਡੇ ਰਿੰਕੂ ਭਾਜੀ।
ਮੁੱਢ ਤੋਂ ਹੀ ਸ਼ੌਕ ਹੈ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ। ਮੁੱਢ ਤੋਂ ਹੀ ਸ਼ੌਕ ਹੈ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਤੇ ਕਹਿਣ ਦਾ। ਤੇਥੋਂ ਕੋਰੀਆਂ ਕਰਾਰੀਆਂ ਨੇ ਯਾਰ ਹੋਣੀਆਂ ਹੋ ਕਾਕਾ ਸਾਡੀਆਂ, ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ ਹੋ ਕਾਕਾ ਸਾਡੀਆਂ, ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ ਹੋ।
ਲੇਕਿਨ ਇਹ ਜਿਹੜਾ ਉਪਰਾਲਾ ਕਿਉਂ ਹੋਇਆ? ਕਿਉਂਕਿ ਤੁਸੀਂ ਇੱਕ ਨਿਰਪੱਖ ਜਿਹੜਾ ਆ ਡੈਮੋਕ੍ਰੇਸੀ ਨੂੰ ਅਪਣਾਇਆ। ਅੱਜ ਦੇਖੋ ਤੁਸੀਂ ਇਸ ਸ਼ਾਪਕੀਪਰ ਐਸੋਸੀਏਸ਼ਨ ਦੇ ਵਿੱਚ ਸਾਰੇ ਹੀ ਸਮਾਜ ਆ, ਵਿੱਚੇ ਸਾਡਾ ਵੀ, ਵਿੱਚੇ ਤੁਹਾਡਾ ਵੀ, ਸਾਰੇ। ਲੇਕਿਨ ਜਿਹੜਾ ਭਾਈਚਾਰਕ ਸਾਂਝ ਜਿਹਨੇ ਨਿਭਾਉਣ ਦਾ ਕੰਮ ਕੀਤਾ ਤੇ ਬਸਤੀ ਜੋਧੇਵਾਲ ਸ਼ਾਪਕੀਪਰ ਐਸੋਸੀਏਸ਼ਨ ਨੇ ਕੀਤਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸੇ ਤਰ੍ਹਾਂ ਮੈਂ ਆਸ ਵੀ ਰੱਖਦਾ ਕਿ ਇਸੇ ਤਰ੍ਹਾਂ ਅੱਗੋਂ ਵੀ ਇਹ ਜਿਹੜਾ ਆ ਸੰਗਤਾਂ ਨੇ ਇਦਾਂ ਹੀ
ਤਿੱਖੇ ਤੀਰ ਜਿਗਰ ਤੇ ਚੱਲੇ, ਪਾਵਰ ਹੱਥ ਸੀ ਜਾਬਰ ਦੇ, ਲੈ ਕੇ ਬਾਬਾ ਸਾਹਿਬ ਨੇ ਦਿੱਤੇ, ਲੈ ਕੇ ਭੀਮ ਰਾਓ ਨੇ ਦਿੱਤੇ।
ਬਹੁਤ ਸਾਰੀ ਸੰਗਤ, ਮਹੱਲਾ ਕੁਲਦੀਪ ਨਗਰ, ਨਿਊ ਕੁਲਦੀਪ ਨਗਰ। ਸੋ ਜੀ ਆਇਆਂ ਨੂੰ ਜੀ, ਬਹੁਤ ਬਹੁਤ ਮੁਬਾਰਕਾਂ। ਦੀਪ ਹੀਰ ਜੀ, ਪ੍ਰਧਾਨ ਸਾਹਿਬ।
ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ, ਮੇਰੇ ਪਰਮ ਪਿਤਾ ਪਰਮਾਤਮਾ ਕੀ, ਗੁਰੂ ਰੂਪ ਪਿਆਰੀ ਸਾਧ ਸੰਗਤ ਜੀ।
ਰਹਿਣਾ ਮੱਖਣੇ ਨੇ ਅਣਖਾਂ ਦੇ ਨਾਲ ਸਿੱਖਿਆ, ਸੁੱਖੇ ਰਾਣੇ ਵਾਲੀਏ ਨੇ ਸੱਚ ਲਿਖਿਆ। ਰਹਿਣਾ ਮੱਖਣੇ ਨੇ ਅਣਖਾਂ ਦੇ ਨਾਲ ਸਿੱਖਿਆ, ਸੁੱਖੇ ਰਾਣੇ ਵਾਲੀਏ ਨੇ ਸੱਚ ਲਿਖਿਆ। ਇੱਥੋਂ ਅੱਗ ਦੀਆਂ ਨਦੀਆਂ ਨੇ ਤਰ ਹੋਣੀਆਂ ਕਾਕਾ ਸਾਡੀਆਂ, ਸਾਡੀਆਂ ਨਿਸ਼ਾਨੀਆਂ ਤੋਂ ਪਾਰ ਹੋਣੀਆਂ ਹੋ ਕਾਕਾ ਸਾਡੀਆਂ, ਸਾਡੀਆਂ ਨਿਸ਼ਾਨੀਆਂ ਤੋਂ ਪਾਰ ਹੋਣੀਆਂ ਹੋ ਕਾਕਾ ਸਾਡੀਆਂ।
ਦੇ ਵੱਲੋਂ ਸੋ ਕੀਰਤਨ ਕਰਦੇ ਹੋਏ ਸਤਿਗੁਰਾਂ ਦੇ ਨਾਮ ਦਾ ਸਾਰੀ
ਸਤਿਗੁਰ ਨੇ, ਸਤਿਗੁਰ ਸਭ ਬੱਚਿਆਂ ਨੂੰ ਵਡਿਆਈਆਂ ਦੇਵੇ, ਆਪਣੇ ਸੇਵਾਦਾਰ ਬਣਾਵੇ, ਇਹੀ ਦਾਸ ਦੀ ਅਰਦਾਸ ਹੈ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਹਾਂ, ਜਨਤਾ ਕਲੋਨੀ। ਕਿਆ ਬਾਤ ਹੈ ਜੀ, ਬੜਾ ਸੋਹਣਾ ਸਰੂਪ ਸਤਿਗੁਰਾਂ ਦਾ। ਸੋ ਮਾਲਕ ਕਿਰਪਾ ਕਰੇ ਮੇਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸੋ ਨਾਲ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ ਸਤਿਗੁਰਾਂ ਦੇ ਪ੍ਰਕਾਸ਼ ਉਤਸਵ ਦੀਆਂ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਸਭਾ ਵੱਲੋਂ ਕੱਢੀ ਜਾ ਰਹੀ ਹੈ। ਉਸ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਪੂਰੇ ਸ਼ਹਿਰ ਦੀ ਪਰਿਕਰਮਾ ਕਰੇਗੀ। ਸ਼ੋਭਾ ਯਾਤਰਾ ਸੁੰਦਰ ਨਗਰ ਚੌਂਕ ਵਿਖੇ ਪਹੁੰਚ ਚੁੱਕੀ ਹੈ। ਇੱਥੇ ਬਸਤੀ ਜੋਧੇਵਾਲ ਦੀ ਸ਼ਾਪਕੀਪਰ ਦੇ ਵੱਲੋਂ ਸ਼ੋਭਾ ਯਾਤਰਾ ਦੇ ਨਾਲ ਚੱਲ ਰਹੇ ਮੇਅਰ ਸਾਹਿਬ ਦਾ ਔਰ ਪ੍ਰਬੰਧਕ ਸਭਾ ਦਾ ਮਾਨ ਸਨਮਾਨ ਕੀਤਾ ਗਿਆ। ਤੇ ਮੈਂ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਸਭਾ ਵੱਲੋਂ ਸ਼ਾਪਕੀਪਰ ਦੇ ਜਿੰਨੇ ਵੀ ਇਹਨਾਂ ਦੇ ਅਹੁਦੇਦਾਰ ਨੇ, ਪ੍ਰਧਾਨ ਜੀ ਨੇ, ਸਾਰਿਆਂ ਨੂੰ ਇੱਥੇ ਵਧਾਈ ਦਿੰਦਾ ਔਰ ਆਸ ਕਰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਿਸ਼ਨ ਸੀ ਬੇਗਮਪੁਰ ਦਾ, ਅਸੀਂ ਇਕੱਠੇ ਹੋ ਕੇ ਉੱਤੇ ਕੰਮ ਕਰੀਏ। ਇਸ ਸ਼ਬਦਾਂ ਨਾਲ ਧੰਨਵਾਦ, ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।